Amritsar police ਨੇ ਇੱਕ ਅ, ਕੁਖਿਆਤ ਗੈਂਗ ਨੂੰ ਗ੍ਰਿਫਤਾਰ ਕੀਤਾ ਹੈ, ਜਿਹਦੇ ਦੋ ਬੰਦੇ ਗ੍ਰਿਫਤਾਰ ਕੀਤੇ ਨੇ। ਵੱਖ-ਵੱਖ ਪਿਸਟਲਸ, ਹਥਿਆਰ ਉਹਨਾਂ ਕੋਲ ਬਰਾਮਦ ਕੀਤੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਹਥਿਆਰ ਜਿਹੜੇ ਨੇ ਉਹ ਦੋ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਉਹਨਾਂ ਕੋਲ ਬਰਾਮਦ ਹੋਏ ਨੇ। ਪੰਜ ਪਿਸਟਲ ਹੈ ਔਰ ਉਹਨਾਂ ਦੇ ਕਾਰਤੂਸ ਨੇ। ਸਾਡੇ ਨਾਲ ਮਹਿਤਾਬ ਸਿੰਘ ਏਡੀਸੀ ਨੇ। ਅ, ਸਰ, ਅ, ਜਿਹੜਾ ਇੱਕ ਅੱਜ ਤੁਸੀਂ ਬਸਟ ਕੀਤਾ ਹੈ, ਇਹ ਥੋੜੀ ਡਿਟੇਲ ਦਿਓ ਕਿ ਇੱਕੋ ਹੀ ਗੈਂਗ ਦੇ ਨੇ ਕਿ ਦੋਨੇ ਜਣੇ ਜਾਂ ਦੋ ਅਲੱਗ-ਅਲੱਗ ਨੇ?
ਇਹਦੇ ਵਿੱਚ ਅ, ਅੱਜ ਅਸੀਂ ਜੀ ਦੋ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਛੇ ਕੰਟਰੀ ਮੇਡ ਪਿਸਟਲ ਜਿਹੜੇ ਆ ਉਹ ਰਿਕਵਰ ਕੀਤੇ ਆ। ਜਿਹੜਾ ਪਹਿਲਾ ਮੁਕੱਦਮਾ ਹੈਗਾ, ਉਹ ਇੱਕ ਨੰਬਰ ਐਫ ਆਈ ਆਰ ਹੈ ਪੁਲਿਸ ਸਟੇਸ਼ਨ ਗੇਟ ਹਕੀਮਾਂ ਦੀ। ਉਹਦੇ ਵਿੱਚ ਸਾਹਿਲ ਉਰਫ ਸ਼ਾਂਗਾ ਹੈਗਾ। ਇਹ ਜਿਹੜਾ ਉੱਥੇ ਦਾ, ਇਹਦੇ ਖਿਲਾਫ ਪਹਿਲਾਂ ਵੀ ਸੱਤ ਮੁਕੱਦਮੇ ਦਰਜ ਹੈਗੇ ਆ। ਦੋ ਜਿਹੜੇ ਇਰਾਦਾ ਕਤਲ ਦੇ ਕੇਸ ਤੇ ਉਹਨਾਂ ਵਿੱਚ ਇਹ ਵਾਂਟਡ ਵੀ ਸੀਗਾ। ਇਹਨੂੰ ਅਸੀਂ ਉੱਥੋਂ ਅਨਗੜ੍ਹ ਫਾਟਕ ਦੇ ਨੇੜਿਓਂ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਪੰਜ ਕੰਟਰੀ ਮੇਡ ਪਿਸਟਲ ਬਰਾਮਦ ਹੋਏ ਹੈ। ਇਹਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ, ਇਹਦੇ ਜਿਹੜੇ ਦੋ ਸਾਥੀ ਹੈ ਉਹਨਾਂ ਨਾਲ ਮਿਲ ਕੇ ਇਹ ਪਿਸਟਲ ਲਿਆ ਕੇ, ਕੰਟਰੀ ਮੇਡ ਪਿਸਟਲ ਲਿਆ ਕੇ ਅੱਗੇ ਸੇਲ ਵੀ ਕਰਦੇ ਸੀਗੇ। ਇਹਦੇ ਜਿਹੜੇ ਉਹ ਦੋਵੇਂ ਸਾਥੀ ਹੈ ਉਹ ਜੇਲ੍ਹ ਦੇ ਵਿੱਚ ਹੈ। ਉਹ ਵੀ ਉਹ ਇਸੇ ਕੇਸਾਂ ਦੇ ਵਿੱਚ ਅੰਦਰ ਗਏ ਹੈਗੇ ਆ, ਜਿਹੜੇ ਲਿਆ ਕੇ ਪਿਸਟਲ ਸਪਲਾਈ ਕਰਦੇ ਸੀ।
ਮੈਂ ਇਹਦੀ ਇਹਦੀ ਵੀ ਗੱਲ ਕਰਾਂਗਾ, ਜਿਹੜਾ ਤੁਸੀਂ ਪਹਿਲਾਂ ਅਨਗੜ੍ਹ ਦੇ ਕੋਲੋਂ ਜਿਸ ਨੂੰ ਗ੍ਰਿਫਤਾਰ ਕੀਤਾ, ਇਹਦੇ ਤੇ ਹੋਰ ਜਿਸ ਤਰ੍ਹਾਂ ਤੁਸੀਂ ਦੱਸਿਆ ਮੁਕੱਦਮੇ ਨੇ, ਇਸ ਤੋਂ ਇਲਾਵਾ ਕੋਈ ਹੋਰ ਵੀ ਇਹਦੇ ਲੁੱਟ ਖੋਹ ਦੇ ਵੀ ਮੁਕੱਦਮੇ ਨੇ, ਨਸ਼ਾ ਵੇਚਣ ਦੇ ਵੀ ਮੁਕੱਦਮੇ ਨੇ?
ਇਹਦੇ ਖਿਲਾਫ ਜੀ ਜਿਵੇਂ ਤੁਹਾਨੂੰ ਦੱਸਿਆ ਕਿ ਦੋ ਇਰਾਦਾ ਕਤਲ ਦੇ ਨੇ ਤੇ ਇੱਕ ਸਨੈਚਿੰਗ ਦਾ ਹੈਗਾ ਜੀ, ਇੱਕ ਪ੍ਰਿਜ਼ਨ ਐਕਟ ਦਾ ਵੀ ਇਹ 'ਤੇ ਮੁਕੱਦਮਾ ਦਰਜ ਹੈਗਾ।
ਤੇ ਦੂਸਰਾ ਦੋਸ਼ੀ ਜਿਹੜਾ?
ਦੂਸਰਾ ਰਕਸ਼ਿਤ ਸੈਣੀ ਹੈ ਜੀ, ਉਹ ਵੀ ਜੇਲ੍ਹ ਦੇ ਵਿੱਚ ਬੰਦ ਹੈ। ਉਹਦੇ ਕੋਲ ਵੀ ਰਿਕਵਰੀ ਹੋਈ ਸੀ ਇਹੀ ਪਿਸਟਲਸ ਦੀ, ਉਹ ਵੀ ਜੇਲ੍ਹ ਦੇ ਵਿੱਚ ਬੰਦ ਹੈਗਾ ਜੀ।
ਸੋ ਅੰਮ੍ਰਿਤਸਰ ਪੁਲਿਸ ਨੇ ਅ, ਦੋ ਅਲੱਗ-ਅਲੱਗ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਪੰਜ ਪਿਸਟਲਸ ਔਰ ਕੁਝ ਕਾਰਤੂਸ ਜਿਹੜੇ ਬਰਾਮਦ ਕੀਤੇ ਨੇ। ਬਹੁਤ ਵੱਡੀ ਕਾਮਯਾਬੀ ਹੈ ਜਿਹੜੀ ਅੰਮ੍ਰਿਤਸਰ ਪੁਲਿਸ ਨੇ ਹਾਸਲ ਕੀਤੀ ਹੈ। ਪੁਲਿਸ ਵੱਲੋਂ ਜਿਹੜਾ ਨਸ਼ੇ ਦੇ ਖਿਲਾਫ ਔਰ ਅਪਰਾਧੀਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਉਸ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।